ਲਓ ਜੀ, ਮੈਂ ਤੁਹਾਡਾ ਵੀਰ ਰਾਜ ਸਿੰਘ, ਤੁਸੀਂ ਦੇਖ ਰਹੇ ਹੋ Live Sach TV। ਯੂਪੀ ਦੇ ਵਿੱਚ ਇੱਕ ਬਹੁਤ ਵੱਡੀ ਘਟਨਾ ਸਾਹਮਣੇ ਆਈ। DM ਨੇ RTO ਦਫ਼ਤਰ ਦੇ ਵਿੱਚ ਜਦੋਂ ਛਾਪਾ ਮਾਰਿਆ ਤੇ RTO ਨੇ ਜਿਹੜੇ ਉੱਥੇ ਦਲਾਲ ਸੀ, ਉਹਨਾਂ ਨੂੰ ਮੌਕੇ ਤੇ ਫੜਿਆ, ਉਹਨਾਂ ਦੇ ਮੋਟਰਸਾਈਕਲ ਮੌਕੇ ਤੇ ਫੜੇ, ਉਹਨਾਂ ਕੋਲੋਂ ਕਈ ਫਾਈਲਾਂ ਸੀ ਜਿਹੜੀਆਂ, ਉਹ ਵੀ ਉਹਨਾਂ ਕੋਲੋਂ ਫੜ ਲਈਆਂ, ਉਹਨਾਂ ਕੋਲੋਂ ਜ਼ਬਤ ਕਰ ਲਈਆਂ, ਉਹਨਾਂ ਨੂੰ ਉੱਥੇ ਬੰਦੀ ਬਣਾ ਲਿਆ। ਤੇ ਫਿਰ ਜਿਹੜੇ ਉੱਥੇ RTO ਦਫ਼ਤਰ ਦੇ ਵਿੱਚ ਅਧਿਕਾਰੀ ਸੀ, ਉਹਨਾਂ ਨੂੰ ਵੀ DM ਨੇ ਝਾੜਾਂ ਪਾਈਆਂ। ਹੋਇਆ ਕੀ ਕਿ ਜਦੋਂ DM RTO ਦਫ਼ਤਰ ਦੇ ਵਿੱਚ ਪਹੁੰਚੀ, ਉਹਨੂੰ ਪਹਿਲਾਂ ਸੂਚਨਾ ਮਿਲੀ ਸੀ ਕਿ ਇੱਥੇ ਦਲਾਲਾਂ ਕੋਲੋਂ ਫਾਈਲਾਂ ਭਰਵਾਈਆਂ ਜਾਂਦੀਆਂ ਨੇ ਤੇ ਕੰਮ ਕਰਵਾਇਆ ਜਾਂਦਾ। ਜਿਹੜੇ ਫਿਕਸ ਰੇਟ ਨੇ ਕੰਮਾਂ ਦੇ, ਉਹ ਤੈਅ ਕੀਤੇ ਹੋਏ ਨੇ। ਉਦੋਂ ਤੈਅ ਕੀਤੇ ਬਿਨਾਂ ਰੇਟਾਂ ਤੋਂ ਜੇ ਕੋਈ ਪੈਸੇ ਘੱਟ ਦਿੰਦਾ, ਉਹਦਾ ਕੰਮ ਨੇਪਰੇ ਨਹੀਂ ਚਾੜ੍ਹਿਆ ਜਾਂਦਾ। ਹੁਣ ਕਈ ਥਾਵਾਂ ਤੇ ਲੋਕ ਨੇ ਜਿਹੜੇ ਉਹ ਆਪਣੇ ਲਾਇਸੈਂਸ ਬਣਵਾਉਣ ਜਾਂਦੇ ਨੇ, ਜਿਹੜੀਆਂ ਕਾਰਾਂ ਦੀਆਂ ਕਾਪੀਆਂ ਨੇ, ਗੱਡੀਆਂ ਦੀਆਂ ਕਾਪੀਆਂ ਨੇ, ਉਹ ਨਿਊ ਕਰਾਉਣ ਜਾਂਦੇ ਨੇ। ਉਹਨਾਂ ਨੂੰ ਅਜਿਹੇ ਦਲਾਲਾਂ ਦਾ ਸਭ ਤੋਂ ਪਹਿਲਾਂ ਸਾਹਮਣਾ ਕਰਨਾ ਪੈਂਦਾ, ਉਹਨਾਂ ਨੂੰ ਪੈਸੇ ਦੇ ਕੇ ਕੰਮ ਕਰਾਉਣੇ ਪੈਂਦੇ ਨੇ, ਕਿਉਂਕਿ ਦਲਾਲਾਂ ਦੀ ਦਫ਼ਤਰਾਂ ਦੇ ਵਿੱਚ ਗਿਟਮਿਟ ਹੁੰਦੀ ਹੈ ਤੇ ਦਲਾਲਾਂ ਤੋਂ ਬਿਨਾਂ ਜਿਹੜੇ ਦਫ਼ਤਰਾਂ ਵਾਲੇ ਹੁੰਦੇ ਨੇ, ਉਹ ਲੋਕਾਂ ਦਾ ਸਿੱਧੇ ਤੌਰ ਤੇ ਕੰਮ ਨਹੀਂ ਕਰਦੇ, ਕਿਉਂਕਿ ਉਹਨਾਂ ਨੂੰ ਇਹ ਪਤਾ ਹੁੰਦਾ ਕਿ ਜੇਕਰ ਅਸੀਂ ਦਲਾਲਾਂ ਕੋਲੋਂ ਕੰਮ ਕਰਵਾਵਾਂਗੇ ਤੇ ਸਾਨੂੰ ਵੀ ਮੋਟਾ ਗੱਫਾ ਵੱਜੂਗਾ ਤੇ ਇਹਦੇ ਵਿੱਚੋਂ ਦਲਾਲ ਵੀ ਖਾਣਗੇ, ਕਿਉਂਕਿ ਜਿਹੜੇ ਨੌਕਰੀ ਪੇਸ਼ੇ ਵਾਲੇ ਬੰਦੇ ਨੇ, ਉਹ ਕਿਸੇ ਕੋਲੋਂ ਸਿੱਧੇ ਤੌਰ ਤੇ ਪੈਸੇ ਨਹੀਂ ਲੈ ਸਕਦੇ। ਫਿਰ ਉਹਨਾਂ ਨੇ ਜਿਹੜੇ ਦਲਾਲ ਨੇ, ਉਹਨਾਂ ਨਾਲ ਗਿੱਟਮਿੱਟ ਕੀਤੀ ਹੁੰਦੀ, ਦਲਾਲਾਂ ਨੇ ਦਫ਼ਤਰਾਂ ਵਾਲਿਆਂ ਨਾਲ ਗਿੱਟਮਿੱਟ ਕੀਤੀ ਹੁੰਦੀ ਹੈ। ਤੇ ਇਸੇ ਤਰ੍ਹਾਂ ਦਾ ਹੀ ਮਾਮਲਾ ਯੂਪੀ ਦੇ ਫਤਿਹਪੁਰ ਤੋਂ ਸਾਹਮਣੇ ਆਇਆ, ਜਿੱਥੇ ਇੱਕ DM RTO office ਦੇ ਵਿੱਚ ਪਹੁੰਚ ਜਾਂਦੀ ਹੈ ਤੇ ਜਦੋਂ ਉਹ ਉੱਥੇ ਆ ਕੇ ਛਾਪਾ ਮਾਰਦੀ ਤੇ ਉੱਥੇ ਜਿਹੜੇ ਦਲਾਲ ਨੇ ਬਹੁਤ ਸਾਰੇ, ਉਹਨਾਂ ਨੂੰ ਕਾਬੂ ਕਰ ਲਿਆ ਜਾਂਦਾ, ਉਹਨਾਂ ਦੇ ਮੋਟਰਸਾਈਕਲਾਂ ਨੂੰ ਕਾਬੂ ਕਰ ਲਿਆ ਜਾਂਦਾ, ਉਹਨਾਂ ਕੋਲੋਂ ਬਹੁਤ ਸਾਰੀਆਂ ਜਿਹੜੀਆਂ ਫਾਈਲਾਂ ਨੇ, ਉਹ ਫੜੀਆਂ ਜਾਂਦੀਆਂ ਨੇ। ਤੁਸੀਂ ਦੇਖੋ, ਆਪਣੇ ਪੰਜਾਬ ਦੇ ਵਿੱਚ ਵੀ ਅਜਿਹੇ ਹੀ ਹਾਲਾਤ ਨੇ। ਜਦੋਂ ਬੰਦੇ RTO ਦਫ਼ਤਰਾਂ ਦੇ ਵਿੱਚ ਜਾਂਦੇ ਨੇ ਤੇ ਉੱਥੇ ਬਾਹਰ ਏਜੰਟ ਬੈਠੇ ਹੁੰਦੇ ਨੇ, ਦਲਾਲ ਬੈਠੇ ਹੁੰਦੇ ਨੇ ਤੇ ਉਹਨਾਂ ਨੂੰ ਫੀਸਾਂ ਦੇ ਕੇ ਜਿਹੜੇ ਲਾਇਸੈਂਸ ਨੇ, ਉਹ ਬਣਵਾਏ ਜਾਂਦੇ ਨੇ। ਜੇਕਰ ਦਲਾਲਾਂ ਨੂੰ ਫੀਸਾਂ ਨਾ ਦਿੱਤੀਆਂ ਜਾਣ ਤੇ ਉਹਨਾਂ ਦਾ ਛੇਤੀ ਕੰਮ ਨਹੀਂ ਹੁੰਦਾ। ਭਾਵੇਂ ਆਪਾਂ DC ਦਫ਼ਤਰ ਚਲੇ ਜਾਈਏ, ਭਾਵੇਂ RTO ਦਫ਼ਤਰ ਚਲੇ ਜਾਈਏ, ਜਿੱਥੇ RC ਦਾ ਕੰਮ ਹੁੰਦਾ, ਕਾਪੀਆਂ ਬਣਦੀਆਂ ਨੇ, ਲਾਇਸੈਂਸ ਬਣਦੇ ਨੇ, ਤੇ ਉੱਥੇ ਫਿਰ ਦਲਾਲਾਂ ਨੂੰ ਪਹਿਲਾਂ ਪੈਸੇ ਦਿੱਤੇ ਜਾਂਦੇ ਨੇ ਤੇ ਫਿਰ ਕੰਮ ਹੁੰਦਾ ਹੈ। ਤੇ ਫਿਰ ਜੇਕਰ ਦਲਾਲਾਂ ਨੂੰ ਪੈਸਾ ਨਹੀਂ ਦਿੱਤਾ ਜਾਂਦਾ ਤੇ ਉਹ ਕਈ ਕਈ ਵਾਰ ਗੇੜੇ ਮਰਵਾਉਂਦੇ ਰਹਿੰਦੇ ਨੇ, ਪਰੇਸ਼ਾਨ ਕਰਦੇ ਰਹਿੰਦੇ ਨੇ। ਇਹ ਵੀ ਕਿਹਾ ਜਾਂਦਾ, ਅੱਜ ਕੀ ਵੱਡਾ ਆਫੀਸਰ ਨਹੀਂ ਬੈਠਾ, ਅੱਜ ਤਾਂ ਤੁਹਾਡੇ ਸਾਈਨ ਨਹੀਂ ਹੋਣੇ। ਤੇ ਜਿਹੜੇ ਦਫ਼ਤਰਾਂ ਵਾਲੇ ਨੇ, ਉਹ ਰੱਜ ਕੇ ਆਮ ਲੋਕਾਂ ਨੂੰ ਖੱਜਲ ਖਵਾਰ ਕਰਦੇ ਨੇ ਤੇ ਪੰਜਾਬ ਦੇ ਵਿੱਚ ਵੀ ਅਜਿਹਾ ਕੁਝ ਹੀ ਚੱਲਦਾ। ਇਹ ਮਾਮਲਾ ਸਾਹਮਣੇ ਆਇਆ, ਮੈਂ ਦੁਬਾਰਾ ਫਿਰ ਤੁਹਾਨੂੰ ਦੱਸ ਦਿੰਦਾ, ਇਹ ਮਾਮਲਾ ਸਾਹਮਣੇ ਆਇਆ ਜੀ ਫਤਿਹਪੁਰ ਯੂਪੀ ਦੇ ਵਿੱਚੋਂ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਲੇਡੀ DM ਜਿਹਨੇ RTO ਦਫ਼ਤਰ ਆ ਕੇ ਛਾਪਾ ਮਾਰਿਆ ਤੇ ਉੱਥੇ ਉਹਨੇ ਵੇਖਿਆ ਕਿ ਜਿਹੜੇ ਦਲਾਲ ਨੇ ਉਹ ਉੱਥੇ ਕੰਮ ਕਰ ਰਹੇ ਨੇ, ਉਹਨਾਂ ਕੋਲੇ ਫਾਈਲਾਂ ਨੇ। ਫਿਰ ਆ ਕੇ ਦਲਾਲਾਂ ਨੂੰ ਦਬੋਚਿਆ ਗਿਆ, ਮੋਟਰਸਾਈਕਲ ਉਹਨਾਂ ਦੇ ਫੜੇ ਗਏ ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜੀ DM ਸੀ ਉਹਨੇ RTO ਦਫ਼ਤਰ ਵਾਲੇ ਅਧਿਕਾਰੀਆਂ ਨੂੰ, ਕਰਮਚਾਰੀਆਂ ਨੂੰ ਵੀ ਝਾੜਾਂ ਪਾਈਆਂ ਕਿ ਤੁਸੀਂ ਇਹ ਕੀ ਕਰ ਰਹੇ ਹੋ, ਤੁਹਾਡੇ ਕੰਮ ਕਰਨ ਦੇ ਦਰਮਿਆਨ ਇਹ ਬਾਹਰ ਕੀ ਚੱਲ ਰਿਹਾ। ਹੁਣ ਦੇਖੋ, ਜੇਕਰ ਆਪਾਂ ਪੰਜਾਬ ਦੀ ਗੱਲ ਕਰ ਲਈਏ, ਜਿਵੇਂ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਕਿ ਰਿਸ਼ਵਤਖੋਰੀ ਨੂੰ ਨੱਥ ਮਾਰ ਦਿਆਂਗੇ, ਭਗਵੰਤ ਮਾਨ ਸਾਹਿਬ ਨੇ ਇੱਕ ਨੰਬਰ ਵੀ ਜਾਰੀ ਕੀਤਾ ਸੀ, ਪਰ ਉਸ ਨੰਬਰ ਜਾਰੀ ਕਰਨ ਦੇ ਬਾਵਜੂਦ ਵੀ ਅੱਜ ਵੀ ਪੰਜਾਬ ਦੇ ਵਿੱਚ ਦਫ਼ਤਰਾਂ ਦੇ ਵਿੱਚ ਰਿਸ਼ਵਤ ਚੱਲਦੀ ਆ। ਜਦੋਂ ਆਮ ਲੋਕ ਕੰਮਕਾਰ ਕਰਾਉਣ ਲਈ ਜਾਂਦੇ ਨੇ ਤੇ ਉਹਨਾਂ ਕੋਲੋਂ ਰਿਸ਼ਵਤ ਦੀ ਮੰਗ ਕੀਤੀ ਜਾਂਦੀ ਆ। ਕਈ ਵਾਰ ਤਾਂ ਜਿਹੜੇ ਪਟਵਾਰੀ ਨੇ ਜਾਂ ਹੋਰ ਬਿਜਲੀ ਮਹਿਕਮੇ ਵਾਲੇ ਜਾਂ ਪੁਲਿਸ ਮਹਿਕਮੇ ਵਾਲੇ ਨੇ, ਕਈ ਵਾਰ ਉਹਨਾਂ ਦੀਆਂ ਵੀਡੀਓ ਵੀ ਸਾਹਮਣੇ ਆਉਂਦੀਆਂ ਨੇ ਕਿ ਵਿਜੀਲੈਂਸ ਨੇ ਅੱਜ ਉਹਨਾਂ ਤੇ ਛਾਪਾ ਮਾਰਿਆ, ਉਹਨਾਂ ਨੂੰ ਫੜਿਆ ਗਿਆ, ਰਿਸ਼ਵਤ ਲੈਂਦੇ ਸੀ। ਕੰਮ ਕਰਾਉਣ ਗਿਆ ਸੀ ਬੰਦਾ ਪਟਵਾਰੀ ਕੋਲ, ਪਟਵਾਰੀ ਨੇ 5000 ਰੁਪਇਆ ਰਿਸ਼ਵਤ ਮੰਗ ਲਈ, ਬੰਦਾ ਦੇਣ ਜੋਗਾ ਨਹੀਂ ਸੀ। ਫਿਰ ਉਹ ਅੱਕਿਆ ਪੱਕਿਆ ਵਿਜੀਲੈਂਸ ਕੋਲੇ ਗਿਆ ਚਲਾ ਤੇ ਵਿਜੀਲੈਂਸ ਨੇ ਫਿਰ ਆਪਦੇ ਪੱਲੋਂ ਪੈਸੇ ਦੇ ਕੇ ਬੰਦੇ ਨੂੰ ਉੱਥੇ ਦਫ਼ਤਰ ਦੇ ਵਿੱਚ ਭੇਜਿਆ ਪਟਵਾਰੀ ਸਾਹਿਬ ਕੋਲੇ ਤੇ ਫਿਰ ਕਿਤੇ ਜਾ ਕੇ ਉਸ ਪਟਵਾਰੀ ਨੂੰ ਕਾਬੂ ਕੀਤਾ, ਉਸ ਦੀ ਰਿਸ਼ਵਤ ਲੈਣ ਦਾ ਪਰਦਾਫਾਸ਼ ਕੀਤਾ। ਇਸੇ ਤਰ੍ਹਾਂ ਦਾ ਹੀ ਮਾਮਲਾ ਯੂਪੀ ਦੇ ਫਤਿਹਪੁਰ ਤੋਂ ਸਾਹਮਣੇ ਆਇਆ, ਜਿੱਥੇ ਦਲਾਲ ਸੀ ਜਿਹੜੇ RTO ਦਫ਼ਤਰ ਦੇ ਬਾਹਰ ਕੰਮ ਕਰ ਰਹੇ ਸੀ, ਫਾਈਲਾਂ ਭਰ ਰਹੇ ਸੀ ਤੇ ਉੱਥੇ DM ਨੇ ਆ ਕੇ ਛਾਪਾ ਮਾਰਿਆ, ਉਹਨਾਂ ਨੂੰ ਕਾਬੂ ਕੀਤਾ। ਮਿੱਤਰੋ, ਜੇਕਰ ਸਾਡੇ ਦੇਸ਼ ਦੇ ਵਿੱਚੋਂ ਰਿਸ਼ਵਤਖੋਰੀ ਬੰਦ ਹੋ ਜਾਵੇ ਤੇ ਸਾਡੇ ਦੇਸ਼ ਵਰਗਾ ਕੋਈ ਵੀ ਦੇਸ਼ ਨਹੀਂ ਬਣ ਸਕਦਾ। ਇੱਥੇ ਰਿਸ਼ਵਤਖੋਰੀ, ਜਾਲਸਾਜ਼ੀ, ਧੋਖਾਧੜੀ ਚੱਲਦੀ, ਜਿਹਦੇ ਕਰਕੇ ਲੋਕਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਹੋਣਾ ਪੈਂਦਾ। ਮੈਂ ਤੁਹਾਡਾ ਵੀਰ ਰਾਜ ਸਿੰਘ, ਤੁਸੀਂ ਦੇਖ ਰਹੇ ਹੋ Live Sach TV। ਮੇਰੇ ਨਾਲ ਕੈਮਰੇ ਤੇ ਗੁਰਪਿੰਦਰ ਕੌਰ। ਬਹੁਤ ਮਿਹਰਬਾਨੀ।